ਸ਼ੇਰ ਸਿੰਘ ਤਰਸੇਮ ਸਿੰਘ ਨਾਂ ਜੀ, ਢਾਣੀ ਸਿੰਘ ਵਾਲਾ ਰਹਿੰਦੇ ਆ।
ਇੱਧਰ ਆ ਜਾਓ, ਗੱਲਾਂ ਫੇਰ ਕਰ ਲਿਓ। ਆਜੋ, ਇੱਧਰ ਆਜੋ, ਗੱਲਾਂ ਫੇਰ ਕਰ ਲਿਓ ਯਾਰ, ਗੱਲਾਂ ਨਾ ਛੱਡ ਦਿਓ।
ਕੀ ਮਾਮਲਾ?
ਮਾਮਲਾ ਇਹ ਹੈ, ਸਾਡਾ ਰੋਜ਼ ਨੂੰ ਖੇਤ ਜਾਣਾ ਸੀ ਤੇ ਇੱਧਰ ਆਉਂਦੇ ਜਾਂਦੇ ਹੁੰਦੇ ਪਾਉਣੀ ਪਾਣੀ ਲਾਉਣਾ, ਸਾਡਾ ਰਸਤਾ ਹੀ ਇਹ ਹੈ ਜੀ। ਤੇ ਇੱਧਰ ਬਰਖਲਾਫ ਆਵਾਂਗੇ, ਦੂਜੇ ਪਾਸੇ ਜਾਵਾਂਗੇ, ਸੱਟਾਂ ਹੀ ਖਾਵਾਂਗੇ। ਇਸ ਕਰਕੇ ਵੀ ਜਿਹੜਾ ਛੱਡਿਆ ਵਾ ਨਾਕਾ, ਅਸੀਂ ਬੰਦ ਨਹੀਂ ਹੋਣ ਦਿੰਦੇ।
ਕੱਟ।
ਕੱਟ, ਹਾਂ, ਕੱਟ ਛੱਡਿਆ ਜੀ, ਇਹ ਧੱਕੇ ਨਾਲ
ਛੱਡਿਆ ਹੋਇਆ।
ਧੱਕੇ ਨਾਲ ਬੰਦ।
ਬੰਦ ਕਰਦੇ ਆ ਜੀ ਇਹ ਮੈਂ ਇਹਨਾਂ ਦੇ।
ਹੁਣ ਮਾਮਲਾ ਮੌਕੇ ਦਾ ਕੀ ਗੱਲਬਾਤ ਹੋਈ ਹੈ?
ਮੌਕੇ ਦੀ ਗੱਲਬਾਤ ਇਹ ਹੋਈ ਹੈ ਜੀ, ਇਹ ਕੱਟ ਕਾ ਬੰਦ ਕਰਨਾ ਇਹ ਹੈ ਤੇ ਅਸੀਂ ਨਹੀਂ ਹੋਣ ਦਿੰਦੇ ਗੇ।
ਇਹ ਨਹੀਂ
ਹਾਂ ਜੀ।
ਮੁਲਾਜ਼ਮ ਆਏ ਇਹਨਾਂ ਦੇ।
ਮੁਲਾਜ਼ਮ ਆਏ ਇਹਨਾਂ ਦੇ।
ਅਸੀਂ ਕੱਲ ਦਫ਼ਤਰ ਗਏ ਸੀ, ਅੱਜ ਫਿਰ ਬੰਦ ਕਰਨ ਵਾਸਤੇ ਆਏ।
ਕੱਲ ਦਫ਼ਤਰ ਜਾ ਕੇ ਇਹਨਾਂ ਦੇ ਜੀ, ਉਹਨਾਂ ਨੂੰ ਟਾਈਮ ਲੈ ਕੇ ਆਏ, ਇਹਨਾਂ ਨੇ ਫੇਰ ਹੁਣ ਫੇਰ ਭੇਜਦੇ ਮੁਲਾਜ਼ਮ ਕਿ ਬੰਦ ਕਰਿਓ, ਤੇ ਅਸੀਂ ਨਹੀਂ ਹੋਣ ਦਿੰਦੇ।
ਬਾਪ- ਕੱਟ ਨਹੀਂ ਬੰਦ ਹੋਣ?
ਹਾਂ ਜੀ, ਕੱਟ ਨਹੀਂ ਬੰਦ ਹੋਣ ਦਿੰਦੇ ਗੇ।
ਮੇਰਾ ਨਾਮ ਸ਼ਗਨਦੀਪ ਸਿੰਘ ਹੈ ਜੀ। ਇਹ ਮੇਨ ਗੱਲ ਕੀ ਹੈ ਜੀ, ਜਿਹੜਾ ਇਹ ਕੱਟ ਹੈ ਇਹਨੂੰ ਬੰਦ ਕਰਾਉਣ ਵਾਸਤੇ ਆਏ ਸੀਗੇ, ਠੀਕ ਹੈ ਜੀ। ਇਹ ਪਹਿਲਾਂ ਵੀ ਆ ਚੁੱਕੇ ਆ। ਅਸੀਂ ਗਿਆਰ੍ਹਵੇਂ ਮਹੀਨੇ 'ਚ ਨਵੰਬਰ 'ਚ ਅਸੀਂ ਐਪਲੀਕੇਸ਼ਨ ਦਿੱਤੀ ਸੀ, ਉਹਦੀ ਰਿਸੀਵਿੰਗ ਵੀ ਹੈਗੀ ਆ ਐਪਲੀਕੇਸ਼ਨ ਆ ਵੀ ਅਸੀਂ ਇਹ ਕੱਟ ਬੰਦ ਨਹੀਂ ਹੋਣ ਦੇਣਾ। ਸਾਡੇ ਨਾਲ ਇੱਥੇ ਤਿੰਨ ਪਿੰਡ ਲੱਗਦੇ ਆ, ਸਿੰਘੇ ਵਾਲਾ, ਫਤੂਹੀ ਵਾਲਾ, ਮਿਰੜੀ, ਤੇ ਇਹ ਅੱਗੇ ਲੁਹਾਰੇ ਨੂੰ ਜਾਂਦੀ ਹੈ ਸੜਕ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ, ਇਹਨੂੰ ਉਹ ਹੈਗੇ ਆ ਬੰਦੇ ਮਹਿਣੇ ਪਿੰਡ ਦੇ, ਉਹਨਾਂ ਦਾ ਪੈਟਰੋਲ ਪੰਪ ਲੱਗਣਾ ਇੱਥੇ, ਠੀਕ ਹੈ ਨਾ। ਉਹ ਕਹਿੰਦੇ ਐਕਸੀਡੈਂਟਲ ਜ਼ੋਨ ਹੈ ਇਹ, ਹਾਲਾਂਕਿ ਇੱਥੇ ਇੱਕ ਵੀ ਐਕਸੀਡੈਂਟ ਨਹੀਂ ਹੋਇਆ, ਠੀਕ ਹੈ, ਕਿਤੇ ਰਿਕਾਰਡ 'ਚ ਨਹੀਂ ਹੈਗਾ। ਜੇ ਤੁਸੀਂ ਰਿਕਾਰਡ 'ਚ ਹੈਗਾ ਤੁਸੀਂ ਦਿਖਾ ਸਕਦੇ ਹੋ। ਤੇ ਇਹਦੀ ਉਹਨਾਂ ਦਾ ਹੈਗਾ ਪੈਟਰੋਲ ਪੰਪ ਲਾਉਣਾ। ਪੈਟਰੋਲ ਪੰਪ ਦਾ ਕੀ ਆ, ਉਹਨਾਂ ਨੂੰ ਵੀ ਕਿਹਾ ਸੀ ਅਸੀਂ, ਤੁਸੀਂ ਕੋਈ ਸੈਕਿੰਡ ਅਲਟਰਨੇਟ ਦੇਖੋ ਆਪਣਾ, ਠੀਕ ਆ, ਕੋਈ ਹੋਰ ਦੇਖੋ, ਹੋਰ ਪ੍ਰੋਵੀਜ਼ਨ ਹੁੰਦੀਆਂ ਹਰ ਇੱਕ ਚੀਜ਼ ਦੀਆਂ। ਉਹ ਕਹਿੰਦੇ ਨਹੀਂ, ਇੱਕ ਵਾਰੀ ਅਸੀਂ ਬੰਦ ਕਰਾਂਗੇ ਇਹ ਕੱਟ ਤੇ ਫਿਰ ਸਾਨੂੰ ਐਨ ਓ ਸੀ ਮਿਲੂਗੀ।
ਬਿਲਕੁਲ, ਇਹ ਰੈੱਡ ਜ਼ੋਨ ਜੋ ਐਕਸੀਡੈਂਟ ਦੇ ਵਿੱਚ ਪਾਇਆ ਹੋਇਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹਨਾਂ ਕੋਲ ਐਪਲੀਕੇਸ਼ਨ ਆ।
ਐਕਸੀਡੈਂਟ ਕੋਈ ਹੁੰਦੇ ਆ ਇੱਥੇ ਲਗਾਤਾਰ?
ਨਹੀਂ ਜੀ, ਇੱਥੇ ਚਿੜੀ ਨੇ ਪਰ ਨਹੀਂ ਮਾਰਿਆ ਜੀ ਕਦੇ।
ਨਹੀਂ, ਇੱਥੇ ਇੱਕ ਵੀ ਸਿੰਗਲ ਐਕਸੀਡੈਂਟ ਨਹੀਂ ਹੋਇਆ ਜੀ। ਠੀਕ ਹੈ ਨਾ। ਈਵਨ ਇਹ ਜਿਹੜੇ ਪਿੱਛੇ ਕੱਟ ਹੈਗੇ ਆ, ਤੁਸੀਂ ਰਿਕਾਰਡ 'ਚ ਦੇਖਿਓ, ਔਨ ਰਿਕਾਰਡ ਹੈ ਇਹ ਚੀਜ਼ਾਂ, ਠੀਕ ਆ। ਮਹਿਣਾ ਪਿੰਡ ਆ, ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ, ਠੀਕ ਆ, ਬਹੁਤ ਜ਼ਿਆਦਾ ਲੋਕਾਂ ਦੀ ਮਤਲਬ ਡੈਥ ਵਗੈਰਾ ਵੀ ਹੋਈਆਂ ਹਨਾ, ਤੇ ਬਹੁਤ ਐਕਸੀਡੈਂਟ ਹੁੰਦੇ ਆ ਉੱਥੇ। ਇੱਥੇ ਸਿੰਗਲ ਇੱਥੇ ਕੱਟ ਦੇ ਕਿ ਡੱਬਵਾਲੀ ਤੱਕ ਇੱਕ ਸਾਡੇ ਸਿੰਘੇ ਵਾਲੇ ਜਿਹੜਾ ਮੇਨ ਹੈਗਾ, ਜਿਹੜਾ ਪੁਲ ਬਣਿਆ, ਉਹ ਬਹੁਤ ਗਲਤ ਬਣਿਆ ਹੈਗਾ। ਹਾਲਾਂਕਿ ਉਹ ਪੁਲ ਥੋੜਾ ਜਿਹੜੀ ਮੇਨ ਰੋਡ ਸਿੰਘੇ ਵਾਲੇ ਤੋਂ ਆਉਂਦੀ ਆ, ਉਹਦੇ ਉੱਤੇ ਇਹਨਾਂ ਨੇ ਮੇਨ ਹਾਈਵੇ ਦਾ ਕੱਟ ਦਿੱਤਾ, ਉਹ ਬਹੁਤ ਗਲਤ ਆ। ਉਹਦੇ ਬਾਰੇ ਵੀ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ, ਠੀਕ ਹੈ ਨਾ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਪਿੰਡ ਮੇਰਾ ਸਿੰਘੇ ਵਾਲਾ ਜੀ।
ਕਿੱਥੋਂ ਦੇ ਰਹਿਣ ਜੀ, ਕੀ ਮਾਮਲਾ ਕੀ?
ਮਾਮਲਾ ਜੀ, ਇਹ ਕੱਟ ਨ- ਇੱਕ ਕੰਪਨੀ ਹੈ ਇੱਕ, ਹਾਲਾਂਕਿ ਕੰਪਨੀ ਦਾ ਜਿਹੜਾ ਕੰਮ ਹੈ ਬੰਦ ਹੋ ਚੁੱਕਾ ਸੜਕ ਦਾ, ਮੇਨਟੇਨੈਂਸ ਦਾ ਕੰਮ ਹੈ ਇਹਨਾਂ ਦਾ, ਤੇ ਇਹ ਕੱਟ ਨੂੰ ਸਾਡੇ ਨੂੰ ਬੰਦ ਕਰ ਰਹੀ ਹੈ। ਅਸੀਂ ਤੇਈ ਗਿਆਰਾਂ ਨੂੰ, ਜਿਵੇਂ ਭਾਈ ਸਾਹਿਬ ਨੇ ਦੱਸਿਆ ਤੁਹਾਨੂੰ, ਤੇਈ ਗਿਆਰਾਂ ਨੂੰ ਅਸੀਂ ਐਪਲੀਕੇਸ਼ਨ ਦਿੱਤਾ ਸੀ, ਉਹਦੀ ਰਿਸੀਵਿੰਗ ਸਾਡੇ ਕੋਲ ਹੈਗੀ। ਕੱਲ ਅਸੀਂ ਫਿਰ ਤਿੰਨ ਪੰਚਾਇਤਾਂ ਦੇ ਲੈਟਰ ਪੈਡ ਤੇ ਸਿੰਘੇ ਵਾਲਾ ਪਿੰਡ, ਸਿੰਘੇ ਵਾਲਾ ਢਾਣੀ, ਫਤੂਹੀ ਵਾਲਾ ਫਤੂਹੀ ਵਾਲਾ ਪਿੰਡ, ਤਿੰਨਾਂ ਦੀ ਲੈਟਰ ਪੈਡ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ ਇਹਨਾਂ ਦੇ ਪੀਡੀ ਨੂੰ, ਪ੍ਰੈਜ਼ਾਈਡਿੰਗ ਅਫਸਰ ਜਿਹੜਾ ਹੈਗਾ, ਪ੍ਰੈਜ਼ਾਈਡਿੰਗ ਡਾਇਰੈਕਟਰ ਨੂੰ, ਉਹਦਾ ਨਾਮ ਰਜੀਵ ਕੁਮਾਰ ਹੈ। ਉਹਨੂੰ ਅਸੀਂ ਦਿੱਤੀ। ਅਸੀਂ ਆਖਿਆ ਜੀ ਸਾਡਾ ਕੋਈ ਹੱਲ ਕਰੋ ਵੀ ਸਾਡੇ ਕੋਲ ਇੱਕ ਕੱਟ ਹੈ, ਚਾਰ ਪਿੰਡਾਂ ਵਾਸਤੇ ਇੱਕ ਹੀ ਕੱਟ ਹੈ ਸਾਡੇ ਕੋਲੇ। ਵੀ ਤੁਸੀਂ ਜੇ ਤੁਸੀਂ ਇਹ ਕਹਿੰਦੇ ਜੀ ਅਸੀਂ ਪੰਪ ਨੂੰ ਐਨਓਸੀ ਦੇਣੀ ਹੈ ਕਿਸੇ ਨੂੰ ਇੱਥੇ, ਵੀ ਪੰਪ ਨੂੰ ਤੁਸੀਂ ਇੱਕ ਨਿੱਜੀ ਬੰਦੇ ਨੂੰ ਫਾਇਦਾ ਦੇ ਰਹੇ ਹੋ, ਤੁਸੀਂ ਤਿੰਨ ਬੰਦੇ ਨੂੰ ਪਿੰਡਾਂ ਨੂੰ ਅਣਗੌਲਿਆ ਕਰ ਰਹੇ ਹੋ। ਵੀ ਜੇ ਤੁਸੀਂ ਉਹਨੂੰ ਦੇਣੀ ਹੈ ਇੱਕ ਬੰਦੇ ਨੂੰ, ਮਤਲਬ ਨਿੱਜੀ ਕੋਈ ਫਾਇਦਾ ਦੇਣਾ, ਉਹਦੇ ਵਾਸਤੇ ਕੋਈ ਸਰਵਿਸ ਰੋਡ ਬਣਾਓ ਜਾਂ ਕੋਈ ਹੱਲ ਕਰੋ, ਸਾਡਾ ਰਸਤਾ ਨਾ ਨਾ ਬੰਦ ਕਰੋ। ਇਸ ਤੋਂ ਪਿੱਛੇ ਵੀ ਕੱਟ ਹੈ। ਇਹ ਕਹਿੰਦੇ ਜੀ ਅਸੀਂ ਇਹ ਨਜਾਇਜ਼ ਕੱਟ ਹੈ ਤੇ ਅਸੀਂ ਸਾਰੇ ਕੱਟ ਬੰਦ ਕਰਨੇ। ਅਸੀਂ ਕਿਹਾ ਜੀ ਫਿਰ ਮੁਕਤਸਰ ਤੋਂ ਸ਼ੁਰੂ ਕਰ ਲਓ, ਸਾਰੇ ਬੰਦ ਕਰ ਦਿਓ, ਸਾਡੇ ਕੱਟ ਨੂੰ ਹੀ ਕਿਉਂ ਬੰਦ ਕਰਦੇ ਹੋ? ਇਹ ਸਿਰਫ ਸਾਡੇ ਨਾਲ ਧੱਕਾ ਕਰਦੇ ਆ ਜੀ। ਇੱਕ ਨਿੱਜੀ ਬੰਦੇ ਨੂੰ ਫਾਇਦਾ ਦੇਣ ਵਾਸਤੇ ਸਾਡੇ ਪਿੰਡ ਨਾਲ ਧੱਕਾ ਹੋ ਰਿਹਾ ਹੈ, ਸਾਡੇ ਨਾਲ ਕੀ ਚਾਰ ਪਿੰਡਾਂ ਨਾਲ ਧੱਕਾ ਹੋ ਰਿਹਾ ਹੈ। ਇਹ ਹਾਲਾਂਕਿ ਸਾਡੇ ਖੇਤਾਂ ਦਾ ਰਸਤਾ ਹੈ, ਮਤਲਬ ਦੋਨੇ ਪਾਸੇ ਸਿੰਘੇਵਾਲ ਦੀ ਜ਼ਮੀਨ ਹੈ, ਇੱਥੇ ਮਾਇਨੇ ਦਾ ਕੋਈ ਚੱਕਰ ਵੀ ਨਹੀਂਗਾ। ਪਰ ਅਸੀਂ ਕਹਿੰਦੇ ਹਾਂ ਵੀ ਜੇ ਉਹਨਾਂ ਨੂੰ ਕੋਈ ਲੋੜ ਆ, ਉਹਦਾ ਪਿੱਛੇ ਕੱਟ ਬਣਾ ਲੈਣ ਜਾਂ ਉਹਦਾ ਕੋਈ ਪੁਲ ਬਣਾਉਣ ਜਾਂ ਕੋਈ ਸਰਵਿਸ ਰੋਡ ਬਣਾਉਣ, ਸਾਨੂੰ ਨਾ ਤੰਗ ਕਰਨ। ਸਾਡੀ ਇਹ ਮੰਗ ਹੈ ਵੀ ਸਾਡਾ ਇਹ ਕੱਟ ਬੰਦ ਨਹੀਂ ਹੋਣਾ ਚਾਹੀਦਾ।
ਕੱਲ੍ਹ ਤੁਸੀਂ ਮੀਟਿੰਗ ਕਰਕੇ ਆਏ ਹੋ, ਅਕਸਰ ਮੀਟਿੰਗ ਦੇ ਵਿੱਚ ਕੀ ਗੱਲਾਂ ਹੋਈਆਂ?
ਮੀਟਿੰਗ ਦੇ ਵਿੱਚ ਜੀ ਸਾਨੂੰ ਕਹਿੰਦੇ ਵੀ ਤੁਸੀਂ ਇਹਦਾ ਨਾ ਹੱਲ ਕਰ ਲਓ ਕੋਈ, ਵੀ ਸਾਨੂੰ ਇੱਕ ਵਾਰੀ ਕੱਟ ਇਹ ਬੰਦ ਕਰ ਲੈਣ ਦਿਓ ਤੇ ਫਿਰ ਤੁਸੀਂ ਦ- ਪੰਦਰਾਂ ਦਿਨਾਂ ਬਾਅਦ ਖੋਲ੍ਹ ਲਿਓ। ਅਸੀਂ ਕਿਹਾ ਜੀ ਪੰਦਰਾਂ ਦਿਨਾਂ ਬਾਅਦ ਅਸੀਂ ਖੋਲਾਂਗੇ ਤੇ ਉਹ ਅਨਲੀਗਲ ਹੋ ਜਾਊਗਾ। ਅਨਲੀਗਲ ਤੁਸੀਂ ਮੰਨ ਲਓ ਇੱਥੇ ਕੋਈ ਗੱਲਬਾਤ ਹੋ ਗਈ, ਫਿਰ ਕੋਈ ਤੁਸੀਂ ਪੀਡੀ ਅੱਜ ਬੈਠੇ ਹੋ ਇਸ ਸੀਟ ਤੇ, ਕੱਲ ਨੂੰ ਤੁਸੀਂ ਇੱਥੋਂ ਚੇਂਜ ਹੋ ਗਏ ਤੇ ਸਾਡਾ ਤੇ ਅਨ- ਮੰਨ ਲਓ ਅਨਥਰਾਈਜ਼ ਹੈ, ਮੰਨ ਲਓ ਗੈਰ ਕਾਨੂੰਨੀ ਹੈ, ਫਿਰ ਇਹਨੂੰ ਬੰਦ ਕਰ ਦੂਗਾ। ਇਹ ਐਕਸੀਡੈਂਟ ਹੋ ਗਿਆ, ਕੋਈ ਗੱਲ ਆਖੂਗਾ ਤੁਸੀਂ ਟੱਪੇ ਕਿਉਂ, ਖੋਲ੍ਹਿਆ ਕਿਉਂ?
ਅਗਲਾ ਅਗਲਾ ਕਦਮ ਕੀ ਲੈਣ ਜਾ ਰਹੇ ਹੋ ਅਗਲਾ?
ਅਗਲਾ ਜੇ ਤਾਂ ਜੀ ਸਾਡਾ ਅਸੀਂ ਇਹਨਾਂ ਨੂੰ ਕਿਹਾ, ਇੱਕ ਵਾਰੀ ਤਾਂ ਮੁਲਾਜ਼ਮ ਇੱਥੋਂ ਇਹਨਾਂ ਦੇ ਆਏ ਸੀ ਕੰਪਨੀ ਦੇ, ਵਾਪਸ ਚਲੇ ਗਏ। ਠੀਕ ਹੈ, ਅਗਲਾ ਕਦਮ ਇਹ ਆ ਵੀ ਅਸੀਂ ਦੇਖਦੇ ਤਾਂ ਵਿਚਾਰ ਕਰਾਂਗੇ। ਜੇ ਤਾਂ ਇਹਨਾਂ ਨੇ ਸਾਡਾ ਇਹ ਮੰਗ ਸਾਡੀ ਮੰਨ ਲਓ ਮੰਨ ਲਈ ਤਾਂ ਠੀਕ ਹੈ, ਨਹੀਂ ਅਸੀਂ ਇਹਦਾ ਸੰਘਰਸ਼ ਵਿੱਢਾਂਗੇ। ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪੈ ਜੇ, ਸਾਨੂੰ ਸੜਕਾਂ ਜਾਮ ਕਰਨੀ ਪਵੇ, ਸਾਨੂੰ ਇੱਥੇ ਪੱਕਾ ਧਰਨਾ ਲਾਉਣਾ ਪਵੇ, ਠੀਕ ਹੈ, ਇੱਥੇ ਅਸੀਂ ਬੈਠਾਂਗੇ।
ਇਹ ਕਦੋਂ ਤਾਈਂ ਤੁਸੀਂ ਕਰ ਸਕਦੇ ਹੋ ਇਹ ਧਰਨਾ ਜਾਂ ਧਰਨਾ ਜਾਂ?
ਅਸੀਂ ਇਹਨਾਂ ਨੂੰ ਹਫਤੇ ਦਾ ਇੱਕ ਹੈਗਾ ਜੀ, ਲੋਹੜੀ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਅਸੀਂ ਤਿੰਨੇ ਪਿੰਡਾਂ ਦੀ ਮੀਟਿੰਗ ਕਰਾਂਗੇ, ਇੱਕ ਸਿੰਘੇ ਵਾਲਾ ਪਿੰਡ ਦੀ, ਫਤੂਹੀ ਵਾਲਾ, ਢਾਣੀ ਸਿੰਘੇ ਵਾਲਾ ਤੇ ਲੋਹਾਰਾ। ਇਹ ਸਾਰੇ ਪਿੰਡਾਂ ਦੇ ਅਸੀਂ ਜਿਹੜੇ ਜ਼ਿਮੀਂਦਾਰ ਕਿਸਾਨ ਜਿਹੜੇ ਇੱਥੋਂ ਦੇ ਟੱਪਣ ਵਾਲੇ ਜਾਂ ਰਾਹਗੀਰ ਆ ਜਿਹੜੇ ਟੱਪਣ ਵਾਲੇ, ਉਹਦੀ ਮੀਟਿੰਗ ਕਰਾਂਗੇ। ਇਸ ਤੋਂ ਬਾਅਦ ਅਸੀਂ ਕੰਪਨੀ ਨੂੰ ਦੱਸਾਂਗੇ ਵੀ ਅਸੀਂ ਇਹਦਾ ਕੀ ਕਰਾਂਗੇ। ਤੇ ਅਸੀਂ ਇਹਦੇ ਬਾਰੇ ਅਸੀਂ ਅਸੀਂ ਡੀਸੀ ਬਠਿੰਡਾ ਅ, ਮੁਕਤਸਰ ਨੂੰ ਵੀ ਐਪਲੀਕੇਸ਼ਨ ਇਹਦੇ ਬਾਰੇ ਦੇਵਾਂਗੇ। ਹਾਂਜੀ।
ਇੱਕ ਇਹਨਾਂ ਨੇ ਕੀ ਕਿਹਾ ਮੇਨ, ਕਹਿੰਦੇ ਇਹ ਇਲੀਗਲ ਆ ਕੱਟ, ਲੀਗਲ ਨਹੀਂ ਹੈਗਾ ਗਾ ਇਹ ਕੱਟ, ਠੀਕ ਹੈ ਨਾ। ਜੇ ਇਹ ਕੱਟ ਉਹਨਾਂ ਨੂੰ ਅਸੀਂ ਇਹ ਕਿਹਾ ਸੀ ਜੇ ਇਹ ਲੀਗਲ ਨਹੀਂ ਹੈਗਾ ਫਿਰ ਤੁਸੀਂ ਲੈਟਰ ਕਿਉਂ ਪੇ ਅ, ਮਤਲਬ ਇਹਨਾਂ ਨੂੰ ਸੈਂਡ ਕਰ ਰਹੇ ਹੋ, ਠੀਕ ਹੈ, ਲੈਟਰ ਕਿਉਂ ਦੇ ਰਹੇ ਹੋ ਵੀ ਇਹਨੂੰ ਬੰਦ ਕਰਕੇ? ਜੇ ਇਲੀਗਲ ਆ ਤੁਸੀਂ ਵੈਸੇ ਹੀ ਬੰਦ ਕਰ ਦਿਓ, ਠੀਕ ਹੈ ਨਾ ਜੀ। ਫਿਰ ਉਹਨਾਂ ਦਾ ਇਹ ਵੀ ਕਹਿਣਾ ਸੀ, ਕਹਿੰਦੇ ਇੱਕ ਵਾਰ ਸਾਨੂੰ ਬੰਦ ਕਰ ਲੈਣ ਦਿਓ, ਫਿਰ ਬਾਅਦ ਚ ਤੁਸੀਂ ਖੋਲ੍ਹ ਲਿਓ।
ਨਾਮ ਹੈ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜਸਵੰਤ ਸਿੰਘ ਖਿਆਵਾਲੀ ਤੋਂ ਜੀ।
ਵਾਲੀ ਤੋਂ। ਬਾਈ ਜੀ, ਇੱਥੇ ਕੀ ਕੰਮ ਕਰਦੇ ਹੋ?
ਇੱਥੇ ਸਾਹਮਣੇ ਗੁੜ ਦਾ ਕੰਮ ਆ ਆਪਣਾ।
ਗੁੜ ਦਾ ਕੰਮ।
ਹਾਂਜੀ।
ਕੀ ਮਾਮਲਾ ਕੀ ਹੈ ਬਾਈ?
ਮਾਮਲਾ ਇਹ ਕੱਟ ਹੈ, ਅ, ਬੰਦ ਕਰ ਰਹੇ ਆ ਜੀ। ਇੱਕ ਪੰਪ ਨੂੰ ਐਨ ਓ ਸੀ ਦੇਣੀ ਹੈ।
ਜੀ।
ਉਹਦੇ ਤੋਂ ਸ਼ਾਇਦ ਰਿਸ਼ਵਤ ਲਈ ਹੈ ਕਿ ਕੀ ਹੋਇਆ, ਸਾਰੇ ਪ- ਪਿੰਡਾਂ ਨੂੰ ਇਹਨਾਂ ਨੂੰ ਅਣਗੌਲਾ ਕਰਕੇ ਤੇ ਉਹ ਕੱਟ ਬੰਦ ਕਰ ਰਹੇ ਆ, ਐਨ ਓ ਸੀ ਦੇ ਰਹੇ ਆ ਉਹਨੂੰ ਜ਼ਬਰਦਸਤੀ। ਹਾਲਾਂਕਿ ਉਹਦੀ ਸਲਿੱਪ ਰੋਡ ਵੀ ਬਣ ਸਕਦੀ ਹੈ। ਜੇ ਸਲਿੱਪ ਰੋਡ ਬਣ ਜੇ, ਨਾਲੇ ਉਹਦਾ ਪੰਪ ਚੱਲੂ ਤੇ ਨਾਲੇ ਸਾਡਾ ਮਸਲਾ ਹੱਲ ਰਹੂਗਾ। ਇਹ ਕੱਟ ਹੈ ਜਿਹੜਾ ਖੁੱਲ੍ਹਿਆ ਰਹੂਗਾ।
ਹੁਣ ਮੰਗ ਕੀ ਹੈ ਲਗਾ ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੀ ਹੈ ਵੀ ਕੱਟ ਖੁੱਲ੍ਹਾ ਰਹਿਣਾ ਚਾਹੀਦਾ। ਚਾਰ ਪੰਜ ਪਿੰਡਾਂ ਨੂੰ ਪਰੇਸ਼ਾਨੀ ਹੈ। ਸਿੰਘੇ ਵਾਲਾ ਢਾਣੀਆਂ, ਸਿੰਘੇ ਵਾਲਾ ਪਿੰਡ, ਫਤੂਈ ਵਾਲਾ ਲੁਹਾਰਾ, ਘੁਮਿਆਰਾ, ਮਿਠੜੀ, ਮਹਿਣਾ, ਸਾਰੇ ਲੋਕ ਹੀ। ਨਹੀਂ ਤਾਂ ਤਿੰਨ ਚਾਰ ਸੌ ਕਿਲੋਮੀਟਰ, ਤਿੰਨ ਚਾਰ ਸੌ ਮੀਟਰ ਹੈ ਜਿਹੜਾ ਇਹ ਰੋਂਗ ਸਾਈਡ ਆਉਣਾ ਪਿਆ ਕਰੂ। ਕੱਲ੍ਹ ਨੂੰ ਧੁੰਦ ਵੀ ਹੈ। ਸਿੱਧੇ ਪਾਸੇ ਐਕਸੀਡੈਂਟ ਹੋਇਆ, ਜੇ ਪੁੱਠੇ ਪਾਸੇ ਲੋਕ ਆਉਣਗੇ ਤਾਂ ਜ਼ਿਆਦਾ ਹੀ ਹੋਣਗੇ। ਸੋ ਮੰਗ ਤਾਂ ਇਹੀ ਹੈ ਵੀ ਸਾਰੇ ਲੋਕਾਂ ਦੀ ਵੀ ਕੱਟ ਬੰਦ ਨਾ ਹੋਵੇ।
ਕੀ ਨਾਮ ਹੈ ਜੀ, ਜਥੇਬੰਦੀ ਨਾਲ ਸੰਬੰਧਿਤ, ਕੀ ਕਹਿਣਾ ਚਾਹੋਗੇ, ਪੂਰਾ ਮਾਮਲਾ ਕੀ ਹੈ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਇੱਥੇ ਆਏ ਹਾਂ ਕਿ ਜੋ ਨੈਸ਼ਨਲ ਹਾਈਵੇ ਉੱਤੇ ਆਹ ਕੱਟ ਹੈ, ਇੱਧਰ ਮਾੜਾ ਜਿਹਾ ਕੈਮਰਾ ਕਰੋ, ਇੱਥੇ ਐਨ ਐਚ ਨਾਈਨ ਦੇ ਉੱਤੇ ਆਹ ਕੱਟ ਹੈ ਤੇ ਇੱਧਰੋਂ ਜਿਹੜੀ ਸੜਕ ਆ, ਆਹ ਇੱਧਰ ਵੀ ਮਾੜਾ ਜਿਹਾ ਕੈਮਰਾ ਪਾਓ, ਇੱਥੋਂ ਸੜਕ ਆ ਰਹੀ ਹੈਗੀ ਹੈ। ਇਹ ਸੜਕ ਸਿੰਘੇਵਾਲਾ ਤੋਂ ਆ ਰਹੀ ਹੈ। ਇੱਥੋਂ ਮਤਲਬ ਫਤੂਹੀ ਵਾਲਾ, ਸਿੰਘੇ ਵਾਲਾ ਦੀ ਜ਼ਮੀਨ ਹੈਗੀ ਆ ਇੱਥੇ, ਤੇ ਨਾਲ ਇੱਧਰਲੇ ਪਾਸੇ ਇੱਧਰਲੇ ਪਾਸੇ ਵੀ ਸੜਕ ਪਾਰ ਵੀ ਜਿਹੜੀ ਹੈਗੀ ਆ ਸਿੰਘੇ ਵਾਲਾ ਢਾਣੀਆਂ ਹੈਗੀਆਂ, ਉਹ ਜ਼ਮੀਨ ਹੈਗੀ ਹੈ। ਆਹ ਜਿਹੜੀ ਦੀ ਕੱਟ ਨੂੰ ਹੁਣ ਬੰਦ ਜਿਹੜਾ ਨੈਸ਼ਨਲ ਹਾਈਵੇ ਉਹ ਅਥਾਰਟੀ ਇਹ ਕਰ ਰਹੀ ਹੈ, ਜਦੋਂ ਕਿ ਜਿਹੜੀ ਸੜਕਾਂ ਬਣਦੀਆਂ ਉਹ ਸਾਡੇ ਲੋਕਾਂ ਦੀ ਸਹੂਲਤ ਵਾਸਤੇ ਹੈ। ਜੇ ਉਹ ਸੜਕ ਬਣੀ, ਇੱਧਰ ਨੂੰ ਜਾਣ ਦਾ ਰਸਤਾ ਫਿਰ ਸਾਡੇ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ ਮਿਲਣਾ ਚਾਹੀਦਾ। ਫਿਰ ਰੋਂਗ ਸਾਈਡ ਜਾਣਗੇ ਇੱਥੋਂ ਘੱਟੋ ਘੱਟ ਮਤਲਬ ਜਿਹੜਾ ਹੈਗਾ ਤਿੰਨ ਸੌ ਮੀਟਰ ਜਾ ਕੇ ਜੇ ਕੋਈ ਰੋਂਗ ਸਾਈਡ ਚੜ੍ਹਨਗੇ ਤਾਂ ਉਹਦੇ ਨਾਲ ਐਕਸੀਡੈਂਟਾਂ ਦਾ ਖਤਰਾ ਬਣੂਗਾ। ਇਸ ਕਰਕੇ ਜਿਹੜਾ ਬਿਲਕੁਲ ਆ ਸਿੱਧਾ ਕੱਟ ਹੈਗਾ ਉਸ ਸੜਕ ਦੇ ਉੱਤੋਂ ਜੋ ਦੂਜੀ ਸਾਈਡ ਜਾਣਾ ਹੈਗਾ, ਸਿੰਘੇ ਵਾਲਾ, ਫਤੂਹੀ ਵਾਲਾ, ਮਿਰਹੜੀ, ਸਿੰਘੇ ਵਾਲਾ, ਢਾਣੀਆਂ, ਇਹ ਚਾਰ ਪਿੰਡਾਂ ਦੇ ਲੋਕਾਂ ਦੀ ਸਮੱਸਿਆ ਹੈ। ਇਸ ਕਰਕੇ ਉਹ ਸਾਡੀ ਸਹੂਲਤ ਨੂੰ ਬੰਦ ਕਰਕੇ ਸਾਡੇ ਲੋਕਾਂ ਦੇ ਨੱਕ 'ਚ ਦਮ ਕਰਦੀ ਹੈ ਨੈਸ਼ਨਲ ਹਾਈਵੇ, ਜਦੋਂ ਕਿ ਸਾਡੀਆਂ ਜ਼ਮੀਨਾਂ ਲੈ ਕੇ ਇਹ ਸੜਕਾਂ ਬਣਾਉਂਦੇ ਨੇ ਤੇ ਫਿਰ ਜਿਹੜੀ ਕੋਈ ਸਹੂਲਤ ਮਿਲੀ ਹੈ ਉਸ ਨੂੰ ਉਹ ਬੰਦ ਕਰਦੇ ਨੇ। ਆ ਜਿਹੜਾ ਸੁਣਨ ਦੇ ਵਿੱਚ ਆਇਆ, ਮੈਨੂੰ ਹੁਣ ਪਤਾ ਲੱਗਿਆ ਅਸੀਂ, ਕਿਉਂਕਿ ਇਹ ਇੱਥੇ ਉਹਨਾਂ ਦੀ ਕੰਪਨੀ ਵਾਲੇ ਬੰਦ ਕਰਨ ਆਏ ਸੀ, ਫੌਰੀ ਤੌਰ ਤੇ ਸਾਨੂੰ ਹੁਣੇ ਸੱਦਾ ਦਿੱਤਾ ਹੈ ਜਿਹੜੇ ਆਹ ਪਿੰਡਾਂ ਦੇ ਸਾਡੇ ਕਿਸਾਨ ਨੇ, ਤੇ ਅਸੀਂ ਇਹਨਾਂ ਦੇ ਹਮਾਇਤ ਦੇ ਵਿੱਚ ਜਿਹੜਾ ਆਏ ਆ ਹੁਣ ਇੱਥੇ ਪਤਾ ਲੱਗਿਆ ਵੀ ਇੱਕ ਕਿਸੇ ਕੋਈ ਬੰਦੇ ਨੇ ਇੱਥੇ ਪੈਟਰੋਲ ਪੰਪ ਲਾਉਣਾ ਤੇ ਉਹਨੂੰ ਕਹਿੰਦੇ ਇੱਥੋਂ ਐਨਓਸੀ ਨਹੀਂ ਮਿਲਦੀ ਜੇ ਇਹ ਕੱਟ ਰਹਿੰਦਾ ਤਾਂ। ਜਿਹਨੇ ਦੀ ਇੱਕ ਬੰਦੇ ਨੂੰ ਫਾਇਦਾ ਦੇਣ ਵਾਸਤੇ ਕਿੰਨੇ ਲੋਕਾਂ ਦਾ ਜਿਹੜਾ ਹੈਗਾ ਉਹ ਰਸਤਾ, ਉਹ ਜਿਹੜਾ ਕੱਟ, ਜਿਹੜੀ ਸਹੂਲਤ ਹੈਗੀ ਆ, ਉਹਨੂੰ ਬੰਦ ਕਰ ਰਿਹਾ। ਇਸ ਕਰਕੇ ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਇਹਨਾਂ ਜਿਹੜੇ ਕਿਸਾਨਾਂ ਦੇ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਡਟ ਕੇ ਖੜੇ ਆ। ਜੇ ਕੋਈ ਧੱਕੇ ਵਾਲੀ ਗੱਲ ਨੈਸ਼ਨਲ ਹਾਈਵੇ ਪ੍ਰਸ਼ਾਸਨ ਕਰੂਗਾ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਤੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਜਿਹੜੀ ਬਣੀ ਹੋਈ ਸਹੂਲਤ ਆ, ਜਿਹੜਾ ਬਣਿਆ ਹੋਇਆ ਕੱਟ ਆ, ਉਹਨੂੰ ਬੰਦ ਨਹੀਂ ਹੋਣ ਦਿਆਂਗੇ।